ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਜੀ ਤੁਹਾਡਾ ਆਪਣੇ YouTube channel Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਸਿਆਲਾਂ ਦੀ ਜਿਹੜੀ ਹੈਗੀ ਆ ਪਹਿਲੀ ਬਾਰਿਸ਼ ਇਨ ਅੰਮ੍ਰਿਤਸਰ ਦੇ ਵਿੱਚ ਪਈ ਆ। ਪਹਿਲੀ ਬਾਰਿਸ਼ ਅੰਮ੍ਰਿਤਸਰ ਦੇ ਵਿੱਚ ਹੋਈ ਆ। ਦੇਖੋ, ਬਹੁਤ ਜ਼ਿਆਦਾ ਬਾਰਿਸ਼ ਤੇ ਮੌਸਮ ਬਹੁਤ ਵਧੀਆ ਆ। ਤੇ ਪਹਿਲਾਂ ਤਾਂ ਹੋ ਗਈ ਸੀ ਯਕਦਮ ਗਰਮੀ, ਗਰਮੀ ਤੋਂ ਬਾਅਦ ਵਿੱਚ ਫਿਰ ਹੁਣ ਮੌਸਮ ਜਿਹੜਾ ਹੈ ਫਿਰ ਠੰਡਾ ਠੰਡਾ ਹੋ ਗਿਆ ਆ। ਸ਼ਾਇਦ ਹੋਲੀਆਂ ਜਿਹੜੀਆਂ ਹੈਗੀਆਂ ਨੇ ਉਹ ਆਉਣ ਵਾਲੀਆਂ ਨੇ, ਤਾਂ ਕਰਕੇ ਜਿਹੜਾ ਮੌਸਮ ਆ ਹੈ ਨਾ, ਤੇ ਇਹ ਜਿਹੜਾ ਮੌਸਮ ਆ ਹੈ ਨਾ ਫਸਲਾਂ ਲਈ ਬਹੁਤ ਜ਼ਿਆਦਾ ਵਧੀਆ ਆ, ਕਿਉਂਕਿ ਫਸਲਾਂ ਨੂੰ ਕਿੰਨੇ ਮਹੀਨੇ ਹੋ ਗਏ ਆ ਕੋਈ ਪਾਣੀ ਨਹੀਂ ਸੀਗਾ ਮਿਲਿਆ ਹੈ ਨਾ। ਮੀਂਹ ਦਾ ਪਾਣੀ ਜਿਹੜਾ ਹੁੰਦਾ ਆ, ਉਹ ਵਾਹਿਗੁਰੂ ਦੀ ਜਿਹੜੀ ਰਜ਼ਾ ਹੁੰਦੀ ਆ, ਉਹ ਪਾਣੀ ਨਹੀਂ ਸੀਗਾ ਮਿਲਿਆ ਹੈ ਨਾ। ਤੇ ਹੁਣ ਦੇਖ ਲਓ ਹੈ ਨਾ, ਸਾਰੇ ਕਿਸਾਨ ਬਹੁਤ ਅੱਜ ਹੈਪੀ ਨੇ ਕਿ ਸਾਡੇ ਮੀਂਹ ਪੈ ਗਿਆ, ਸਾਡੇ ਮੀਂਹ ਪੈ ਗਿਆ ਹੈ ਨਾ। ਤੇ ਬਹੁਤ ਵਧੀਆ ਲੱਗਿਆ ਹੈ ਨਾ। ਤੇ ਬਹੁਤ ਹੀ ਜ਼ਿਆਦਾ ਜਿਹੜਾ ਮੌਸਮ ਆ ਸਾਰਾ ਹੀ ਬਹੁਤ ਜ਼ਿਆਦਾ ਵਧੀਆ ਆ। ਤੇ ਇਸ ਠੰਡੇ ਠੰਡੇ ਮੌਸਮ ਵਿੱਚ ਅੱਜ ਆਪਾਂ ਤੁਹਾਡੇ ਨਾਲ ਇੱਕ ਨਵਾਂ ਜਿਹਾ ਵਲੌਗ ਲੈ ਕੇ ਆਏ ਆ। ਤੇ ਤੁਸੀਂ ਪਲੀਜ਼ ਜਿਹੜੇ ਵੀ ਚੈਨਲ ਆਪਣੇ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਤੁਸੀਂ ਬਣੇ ਰਹੋ ਐਂਡ ਤਾਈਂ ਆਪਣੀ ਵੀਡੀਓ ਦੇ ਨਾਲ, ਠੀਕ ਆ। ਤੇ ਆਪਾਂ ਰੈਡੀ ਸ਼ੈਡੀ ਹੋ ਕੇ ਵੀਡੀਓ ਬਣਾਉਣ ਲਈ, ਕਿਉਂਕਿ ਸਾਰਿਆਂ ਦੇ ਕਮੈਂਟ ਆਉਂਦੇ ਨੇ ਕਿ ਤੁਸੀਂ ਰੈਡੀ ਸ਼ੈਡੀ ਹੋ ਕੇ ਵੀਡੀਓ ਬਣਾਇਆ ਕਰੋ, ਤੁਹਾਡੀਆਂ ਵੀਡੀਓਜ਼ ਬਹੁਤ ਵਧੀਆ ਲੱਗਦੀਆਂ ਨੇ ਫਿਰ। ਤੇ ਆਪਾਂ ਕਿਹਾ ਕਿ ਕਿਉਂ ਨਾ ਹੈ ਨਾ ਕਿ ਆਪਾਂ ਨੂੰ ਇਸ ਤਰ੍ਹਾਂ ਹੀ ਰੂਬਰੂ ਹੋਣਾ ਚਾਹੀਦਾ ਹੈ। ਤੇ ਚਲੋ, ਤੇ ਬਹੁਤ ਵਧੀਆ ਮੌਸਮ ਤੇ ਠੰਡੀ ਠੰਡਾ ਹਵਾ ਜਿਹੜੀ ਉਹ ਆਈ ਜਾ ਰਹੀ ਹੈ। ਮੌਸਮ ਬਹੁਤ ਹੀ ਸੋਹਣਾ ਆ, ਬਹੁਤ ਹੀ ਠੰਡਾ ਠੰਡਾ ਮੌਸਮ ਆ। ਦੇਖੋ, ਇੰਨੀ ਜ਼ਿਆਦਾ ਸੁਬਾਹ ਦੀ ਬਾਰਿਸ਼ ਪਈ ਜਾਂਦੀ ਆ। ਹੁਣ ਟਾਈਮ ਕਿ 11, 11:30 ਵਜੇ ਦਾ ਟਾਈਮ ਹੋ ਗਿਆ ਆ, ਬਟ ਬਹੁਤ ਜ਼ਿਆਦਾ ਬੱਦਲ ਆਇਆ ਹੋਇਆ ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਲਓ ਜੀ, ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹੈਗੇ ਆ, ਤੇ ਹੁਣ ਜਿਸ ਤਰ੍ਹਾਂ ਕਿ ਆਪਾਂ ਗੱਲ ਕਰਦੇ ਹੈਗੇ ਆ ਕਿ ਜਿਹੜੇ ਪੰਜਾਬੀ ਹੈ ਨਾ ਡਿਪੋਰਟ ਹੋ ਕੇ ਆ ਰਹੇ ਨੇ ਹੈ ਨਾ, ਉਹਨਾਂ ਦੇ ਬਾਰੇ ਆਪਾਂ ਗੱਲ ਕਰਨ ਲੱਗੇ ਹੈਗੇ ਆ। ਤੇ ਇੱਕ ਨਾ ਕਿ ਮੈਂ ਇੱਕ ਚੈਨਲ ਦੇਖਦੀ ਹੈਗੀ ਆ, ਰੱਬੀ ਰੂਹਾਂ, ਤੇ ਉਸ ਭੈਣ ਨੇ ਗੱਲ ਕੀਤੀ ਉਹਨਾਂ ਦੇ ਬਾਰੇ ਕਿ ਜਿਹੜੇ ਡਿਪੋਰਟ ਹੋ ਕੇ ਆਉਂਦੇ ਨੇ ਕਿ ਉਹਨਾਂ ਦੀ ਆਪਾਂ ਨੂੰ ਸਭ ਤੋਂ ਵੱਧ ਮਦਦ ਕਰਨੀ ਚਾਹੀਦੀ ਹੈਗੀ ਆ, ਜਾਂ ਉਹਨਾਂ ਨੂੰ ਆਪਾਂ ਨੂੰ ਹੌਸਲਾ ਦੇਣਾ ਚਾਹੀਦਾ ਹੈਗਾ ਆ। ਤੇ ਇਹ ਗੱਲ ਤੇ ਉਹਦੇ ਵਿੱਚ ਨਾ ਭੈਣ ਨੂੰ ਕਿ ਮੈਂ ਹਮੇਸ਼ਾ ਕਮੈਂਟ ਕਰਦੀ ਹੁੰਦੀ ਆ ਵੀ ਜਦੋਂ ਦੀ ਮੈਂ ਵੀਡੀਓ ਦੇਖਣ ਲੱਗੀ ਨੇ ਉਹਨਾਂ ਦੀ, ਉਦੋਂ ਦੀ ਮੈਂ ਕਮੈਂਟ ਜ਼ਰੂਰ ਕਰਦੀ ਹੁੰਦੀ ਉਹਨਾਂ ਨੂੰ।
ਤੇ ਉਹ ਭੈਣ ਨੇ ਵੀਡੀਓ ਜਿਹੜੀ ਹੈਗੀ ਸੀ ਸ਼ੇਅਰ ਕੀਤੀ ਸਭ ਦੇ ਨਾਲ, ਤੇ ਉਹਨਾਂ ਨੂੰ ਨਾ ਕਾਫੀ ਜ਼ਿਆਦਾ ਕਮੈਂਟ ਜਿਹੜੇ ਹੈਗੇ ਸੀਗੇ ਉਹ ਇਸ ਤਰ੍ਹਾਂ ਦੇ ਆਏ ਕਿ ਜਿਹੜਾ ਇੱਕ ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣਦਾ ਜਾ ਰਿਹਾ ਹੈ, ਹਨਾ। ਲਾ ਲਓ ਕੋਈ 35 ਲੱਖ ਲਾ ਕੇ ਗਿਆ, ਕੋਈ 40 ਲੱਖ ਲਾ ਕੇ ਗਿਆ, ਉਹ ਆਪਣੇ ਘਰੋਂ ਲਾ ਕੇ ਗਿਆ, ਹਨਾ, ਕਿਸੇ ਦੇ ਘਰੋਂ ਤਾਂ ਲਾ ਕੇ ਨਹੀਂ ਗਿਆ ਹੈਗਾ, ਹਨਾ। ਕੋਈ ਔਖਾ ਹੋ ਗਿਆ, ਕੋਈ ਸੌਖਾ ਹੋ ਗਿਆ, ਹਨਾ। ਤੇ ਚਲੋ ਹਰ ਇੱਕ ਨੂੰ ਚਾਹਤ ਹੁੰਦੀ ਹੈ ਕਿ ਮੈਂ ਕੁਛ ਜ਼ਿਆਦਾ ਕਮਾਵਾਂ, ਹਨਾ, ਆਪਣੇ ਲਈ ਕਮਾਵਾਂ, ਹਨਾ। ਤੇ ਹੁਣ ਤੁਹਾਨੂੰ ਵੀ ਪਤਾ ਹੈ ਕਿ ਇੰਡੀਆ ਦੇ ਵਿੱਚ ਜਿਹੜਾ ਹੈਗਾ ਕੋਈ ਕਿਸੇ ਦੀ ਸਪੋਰਟ ਨਹੀਂ ਕਰਦਾ ਹੈਗਾ। ਆਪਾਂ ਸਾਰਿਆਂ ਨੂੰ ਪਤਾ ਹੈਗਾ ਆ, ਨਾ ਕਿ ਜਿਵੇਂ ਤੁਹਾਨੂੰ ਨਹੀਂ ਪਤਾ ਜਾਂ ਮੈਨੂੰ ਨਹੀਂ ਪਤਾ, ਆਪਾਂ ਸਾਰਿਆਂ ਨੂੰ ਪਤਾ ਹੈਗਾ ਆ, ਹਨਾ। ਤੇ ਜਾਂ ਜਿਹੜੇ ਇਸ ਵੀ ਜ਼ਿੰਦਗੀ ਚੋਂ ਨਿਕਲ ਕੇ ਆਏ ਆ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੇ ਕੀ ਬੀਤਣ ਡਈ ਹੈ। ਤੇ ਉਸ ਭੈਣ ਨੇ ਕਿ ਉਹਨਾਂ ਦੀ ਗੱਲ ਕੀਤੀ ਤੇ ਕਾਫੀ ਜਾਣਿਆਂ ਨੇ ਉਹਨਾਂ ਨੂੰ ਕਿ ਕਮੈਂਟ ਜਿਹੜੇ ਹੈਗੇ ਨੇ ਕੀਤੇ ਨੇ। ਉਹਨਾਂ ਨੇ ਵੀਡੀਓ ਵੀ ਪਾਣੀ ਆ, ਥੋੜ੍ਹੇ ਦਿਨਾਂ ਬਾਅਦ ਪਾਉਣਗੇ, ਕਿਉਂਕਿ ਉਹਨਾਂ ਨੂੰ ਵੀਡੀਓ ਦਾ ਬਹੁਤ ਘੱਟ ਟਾਈਮ ਮਿਲਦਾ, ਤਾਂ ਕਰਕੇ ਤੁਹਾਨੂੰ ਪਤਾ ਹੈ ਕਿ ਬਾਹਰ ਦੇ ਜਿਹੜੇ ਕੰਮ ਹੁੰਦੇ ਨੇ, ਉਹਨਾਂ ਨੂੰ ਕੰਮ ਤੇ ਜਾਣਾ ਵੀ ਪੈਂਦਾ, ਬੱਚਿਆਂ ਨੂੰ ਵੀ ਸੰਭਾਲਣਾ ਪੈਂਦਾ, ਉਹਨਾਂ ਦੀ ਵੀ ਛੋਟੀ ਜਿਹੀ ਬੇਟੀ ਆ, ਉਹਨੂੰ ਵੀ ਸੰਭਾਲਣਾ ਪੈਂਦਾ ਉਹਨਾਂ ਨੂੰ। ਤੇ ਉਹਨਾਂ ਦੀ ਫੈਮਿਲੀ ਵੀ ਆ, ਹਨਾ, ਘਰੇ ਆ ਕੇ ਵੀ ਉਹਨਾਂ ਨੇ ਖਾਣਾ ਬਣਾਉਣਾ ਜਾਂ ਹੋਰ ਕੰਮ ਕਾਰ ਹੁੰਦੇ ਨੇ, ਕਈ ਕੰਮ ਕਾਰ ਹੁੰਦੇ ਨੇ। ਜੇ ਆਪਾਂ ਨੂੰ ਇੰਡੀਆ ਦੇ ਵਿੱਚ ਕੰਮ ਕਾਰ ਨੇ ਤੇ ਉਹਨਾਂ ਨੂੰ ਵੀ ਬਾਹਰ ਕੰਮ ਕਾਰ ਹੁੰਦੇ ਨੇ, ਹਨਾ। ਤੇ ਮੈਂ ਵੀ ਪਹਿਲੀ ਵਾਰ ਹੀ ਇਹ ਜਿਹੜੀ ਵੀਡੀਓ ਹੈਗੀ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੈਗੀ ਆ। ਮੈਂ ਅੱਗੇ ਕਦੇ ਵੀ ਕਿਸੇ ਦੇ ਵੀ ਇਸ ਤਰ੍ਹਾਂ ਵੀਡੀਓ ਜਿਹੜੀ ਹੈਗੀ ਪਾਈ ਨਹੀਂ ਹੈਗੀ, ਤੇ ਕਿਉਂਕਿ ਮੈਨੂੰ ਵੀ ਲੱਗਿਆ ਕਿ ਹਾਂ ਕਿ ਆਪਾਂ ਨੂੰ ਵੀਡੀਓ ਪਾਉਣੀ ਚਾਹੀਦੀ ਹੈਗੀ ਆ। ਆਪਾਂ ਨੂੰ ਜੇ ਹੁਣ ਆਪਾਂ ਕਹਿੰਦੇ ਕਿ ਆਪਾਂ ਨੂੰ ਕੀ ਸਪੋਰਟ ਚਾਹੀਦੀ ਹੈਗੀ ਆ, ਤੇ ਉਹਨਾਂ ਨੂੰ ਵੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਲਾ ਲਓ ਜੇ ਕੋਈ ਵੀ ਕਿਸੇ ਦੇ ਪੈਸੇ ਲਾ ਕੇ ਜਾਂਦਾ ਹੈ ਨਾ, ਉਸ ਨੂੰ ਪਤਾ ਹੁੰਦਾ ਵੀ ਉਹ ਕਿੰਨਾ ਔਖਾ ਹੋ ਕੇ ਜਾਂਦਾ ਆ, ਹੈ ਨਾ, ਤੇ ਕਿੰਨੀਆਂ ਉਸਦੇ ਸਿਰ 'ਤੇ ਮੁਸ਼ਕਲਾਂ ਹੁੰਦੀਆਂ ਨੇ। ਹੁਣ ਆਪਾਂ ਇੱਕ ਛੋਟਾ ਜਿਹਾ ਘਰ ਬਣਾਉਣਾ ਹੁੰਦਾ ਹੈ ਤੇ ਆਪਾਂ ਕਿੰਨੇ ਕਿੰਨੇ ਲੱਖ ਰੁਪਏ ਲਾ ਦਿੰਦੇ ਹਾਂ, ਹੈ ਨਾ, ਲੱਖ ਕਰੋੜਾਂ ਨਾਲ ਵੀ ਆਪਾਂ ਲਾ ਦਿੰਦੇ ਹਾਂ, ਹੈ ਨਾ। ਜਿਹਦੇ ਕੋਲ ਕਰੋੜ ਹੁੰਦੇ ਨੇ ਉਹ ਕਰੋੜ ਲਾ ਲੈਂਦਾ, ਜਿਹਦੇ ਕੋਲ ਲੱਖਾਂ ਦੇ ਹਿਸਾਬ ਨਾਲ ਹੁੰਦੇ ਆ ਉਹ ਲੱਖਾਂ ਦੇ ਹਿਸਾਬ ਨਾਲ ਲਾ ਲੈਂਦਾ, ਹੈ ਨਾ। ਤੇ ਭੈਣ ਨੇ ਬਿਲਕੁਲ ਸਹੀ ਕੀਤਾ, ਉਹਨਾਂ ਨੇ ਇਹੋ ਗੱਲ ਸਹੀ ਕਹੀ ਹੈ ਕਿ ਮੈਂ ਗਰੀਬਾਂ ਦੇ ਹੱਕ 'ਚ ਬੋਲਣਾ ਚਾਹੁੰਦੀ ਹਾਂ, ਹੈ ਨਾ। ਭਾਵੇਂ ਉਹ ਕੋਈ ਵੀ ਕਿਸਾਨ ਆ, ਹੈ ਨਾ, ਕਿਸਾਨ ਨੇ ਵੀ ਜਿਹੜੇ ਕਈ ਗੁਰਦਾਸਪੁਰ ਤੋਂ ਆਏ ਨੇ, ਕਈ ਜਗਰਾਉਂ ਜ਼ਿਲ੍ਹੇ ਤੋਂ ਆਏ ਨੇ, ਹੈ ਨਾ, ਤੇ ਹੋਰ ਕੋਈ ਸੰਗਰੂਰ ਜ਼ਿਲ੍ਹੇ ਤੋਂ ਆਏ ਨੇ, ਕਿੰਨੇ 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 ਜ਼ਿਲ੍ਹਿਆਂ ਤੋਂ ਆ ਚੁੱਕੇ ਨੇ। ਤੇ ਜਿਹੜੇ ਅੰਮ੍ਰਿਤਸਰ ਜਿਹੜੀਆਂ ਫਲਾਈਟਾਂ ਉਤਰਦੀਆਂ ਪਈਆਂ ਨੇ, ਹੈ ਨਾ, ਉਹਨਾਂ ਵਿੱਚ ਦੇਖਿਆ ਜਾਏ ਤੇ ਕਿਸ ਤਰ੍ਹਾਂ ਉਹਨਾਂ ਨੂੰ ਜਕੜਬੰਦ ਕੀਤਾ ਹੋਇਆ ਵਾ, ਹੈ ਨਾ। ਇਹ ਜਿਹੜਾ ਦੇਖਦਾ ਆ ਉਸ ਨੂੰ ਪਤਾ ਹੁੰਦਾ ਆ, ਹੈ ਨਾ, ਤੇ ਜਿਹੜਾ ਹੰਢਾ ਕੇ ਆਇਆ ਹੁੰਦਾ ਜਾਂ ਉਸ ਨੂੰ ਪਤਾ ਹੈ ਇਸ ਗੱਲ ਬਾਰੇ। ਤੇ ਆਪਾਂ ਵੀ ਪਹਿਲੀ ਵਾਰ ਆਏ ਹਾਂ, ਆਪਾਂ ਕਿਹਾ ਕਿ ਕਿਉਂ ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ, ਹੈ ਨਾ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ।
ਤੇ ਆਪਣੇ YouTube ਤੇ ਆਉਣ ਦਾ ਇਹੀ ਮਕਸਦ ਹੈਗਾ ਆ ਕਿ ਆਪਾਂ ਗਰੀਬਾਂ ਦੇ ਹੱਕ 'ਚ ਵੀ ਖੜਨਾ ਹੈਗਾ ਤੇ ਅਮੀਰਾਂ ਦੇ ਹੱਕ 'ਚ ਵੀ ਖੜਨਾ ਹੈਗਾ ਆ, ਕਿਉਂਕਿ ਆਪਾਂ ਨੂੰ ਗਰੀਬਾਂ ਨੇ ਵੀ ਦੇਖਣਾ ਹੈ ਤੇ ਅਮੀਰਾਂ ਨੇ ਵੀ ਦੇਖਣਾ ਹੈ, ਹਨਾ। ਤੇ ਜ਼ਰੂਰੀ ਨਹੀਂ ਹੁੰਦਾ ਕਿ ਕੋਈ, ਹਨਾ, ਵੀ ਕਿਸੇ ਦੇ ਬੋਲਣ ਨਾਲ ਕਿਸੇ ਦਾ ਦੁੱਖ ਘੱਟ ਹੀ ਜਾਊਗਾ, ਵਧੂਗਾ ਤੇ ਨਹੀਂ, ਹਨਾ। ਤੇ ਚਲੋ ਆਪਾਂ ਕੁਛ ਕਰ ਤਾਂ ਨਹੀਂ ਸਕਦੇ, ਹਨਾ। ਇੱਕ ਆਪਾਂ ਜਿਹੜੇ ਹੁੰਦੇ ਕਿ ਦਰਦ, ਹਨਾ, ਇੱਕ ਆਪਾਂ ਦਰਦ ਵੰਡ ਲਾਂਗੇ ਨਾ ਕਿਸੇ ਦਾ, ਤੇ ਉਹ ਦਰਦ ਦਾ ਤੁਹਾਨੂੰ ਨਹੀਂ ਪਤਾ ਕਿ ਉਸ ਦਰਦ, ਜਦੋਂ ਆਪਾਂ ਕਿਸੇ ਦੇ ਨਾਲ ਆਪਣਾ ਦਰਦ ਵੰਡਦੇ ਹਾਂ ਨਾ, ਹਨਾ, ਜਾਂ ਕੋਈ ਆਪਣੇ ਨਾਲ ਆਪਣਾ ਦਰਦ ਵੰਡਦਾ ਹੈ, ਉਹ ਇੱਕ ਆਪਾਂ ਨੂੰ ਆਪਣਾ ਸਮਝ ਕੇ, ਹਨਾ। ਤੇ ਆਪਾਂ ਵੀ ਹੁਣ ਲਾ ਲਓ ਆਪਾਂ ਇੰਡੀਆ ਬੈਠੇ, ਹਨਾ, ਕੋਈ ਕਿਸੇ ਨੂੰ ਖਾਣ ਨੂੰ ਨਹੀਂ ਦਿੰਦਾ ਹੈਗਾ, ਇਹ ਗੱਲ ਤਾਂ ਸਭ ਨੂੰ ਪਤਾ ਹੈਗਾ, ਹਨਾ, ਕੋਈ ਕਿਸੇ ਦੇ ਘਰੇ ਨਹੀਂ ਪਹੁੰਚਾਉਂਦਾ ਹੈਗਾ। ਬਟ ਇੰਨਾ ਹੈ ਕਿ ਜੇ ਆਪਾਂ ਬੋਲਾਂ ਵਿੱਚ ਕਿਸੇ ਦੀ ਮਦਦ ਕਰ ਸਕਦੇ ਹਾਂ ਤੇ ਸਗੋਂ ਆਪਾਂ ਨੂੰ ਕਰਨੀ ਚਾਹੀਦੀ ਹੈਗੀ ਆ, ਕਿਉਂਕਿ ਇੱਕ ਕਿਸੇ ਦਾ ਦੁੱਖ ਜਿਹੜਾ ਹੈਗਾ ਆਪਾਂ ਬੋਲ ਕੇ ਉਹ ਘੱਟ ਸਕਦਾ, ਉਸਨੂੰ ਵਧੀਆ ਲੱਗੂਗਾ, ਹਨਾ, ਵੀਡੀਓ ਦੇਖ ਕੇ, ਹਨਾ। ਉਸ ਭੈਣ ਦੀਆਂ ਵੀਡੀਓ ਦੇਖ ਕੇ ਕਾਫੀ ਜਣਿਆਂ ਨੂੰ ਵਧੀਆ ਵੀ ਲੱਗਿਆ, ਆਪਾਂ ਨੂੰ ਵੀ ਬਹੁਤ ਵਧੀਆ ਲੱਗਿਆ, ਹਨਾ। ਤੇ ਆਪਾਂ ਨੂੰ ਵੀ, ਹਨਾ, ਚਾਹੀਦਾ ਹੈ ਕਿ ਸਾਰਿਆਂ ਨੂੰ ਹੀ ਕਿ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਐਂ ਨਹੀਂ ਹੁੰਦਾ ਕਿ ਕੋਈ ਲਾ ਲਓ ਬਾਹਰੋਂ ਆ ਗਿਆ ਤੇ, ਹਨਾ, ਉਸ 'ਤੇ ਹੱਸੀ ਜਾਓ, ਹੱਸਣਾ ਤਾਂ ਬਿਲਕੁਲ ਗਲਤ ਗੱਲ ਹੈ ਨਾ। ਇਹ ਜ਼ਿਆਦਾ ਗੱਲ ਹੁੰਦੀ ਆ ਆਂਢ ਗੁਆਂਢ 'ਚ, ਹਨਾ, ਜਾਂ ਪਿੰਡ ਵਾਲਿਆਂ 'ਚ ਹੋ ਜਾਂਦੀ ਹੈਗੀ ਆ, ਹਨਾ। ਕਈ ਪਿੰਡ ਵਾਲੇ ਬਹੁਤ ਚੰਗੇ ਵੀ ਹੁੰਦੇ ਨੇ ਤੇ ਕਈ ਪਿੰਡ ਵਾਲੇ ਬਹੁਤ ਮਾੜੇ ਵੀ ਹੁੰਦੇ ਆ। ਆਂਢ ਗੁਆਂਢ ਜਿਹੜਾ ਹੁੰਦਾ ਹੈ ਨਾ, ਉਹ ਸ਼ਾਇਦ ਸੋਚਦਾ ਹੈ ਕਿ ਸਾਡੇ ਬਾਹਰ ਬੈਠੇ ਨੇ ਤੇ ਇਹ ਇੰਡੀਆ ਆ ਗਏ ਨੇ, ਹਨਾ, ਪਰ ਉਹਨਾਂ ਲਈ ਇਹ ਗੱਲ ਬਹੁਤ ਮਾੜੀ ਹੈਗੀ ਆ ਤੇ ਵੀ ਕਿਸੇ ਤੇ ਹੱਸਣਾ ਨਹੀਂ ਚਾਹੀਦਾ ਹੈਗਾ। ਲਾ ਲਓ ਜੇ ਕੋਈ ਪੈਸਾ ਲਾ ਕੇ ਗਿਆ ਨਾ, ਉਹ ਕੀ ਪਤਾ ਕਿਸ ਤਰ੍ਹਾਂ ਲਾ ਕੇ ਗਿਆ। ਹੁਣ ਤੁਸੀਂ ਭੇਜਿਆ ਹੋਊਗਾ ਕਿਸੇ ਨੂੰ ਵੀ, ਤੁਸੀਂ ਕੀ ਪਤਾ ਕਿਸ ਤਰ੍ਹਾਂ ਭੇਜਿਆ, ਕਿਸ ਤਰ੍ਹਾਂ ਨਹੀਂ, ਹਨਾ। ਜਿਹੜਾ ਇਹ ਦੁੱਖ ਦੇ ਵਿੱਚੋਂ ਲੰਘਿਆ ਹੁੰਦਾ ਨਾ, ਉਸ ਨੂੰ ਪਤਾ ਹੁੰਦਾ ਆ ਕਿ ਬਾਹਰ ਦੇ ਜਿਹੜੇ ਕੰਮ ਨੇ ਉਹ ਕਿੰਨੇ ਔਖੇ ਨੇ ਤੇ ਕਿੰਨੇ ਸੌਖੇ ਨੇ, ਹਨਾ। ਤੇ ਹੁਣ ਲਾ ਲਓ ਜਿਹੜੇ ਵੀ ਭੈਣ ਭਰਾ ਆਏ ਨੇ, ਹਨਾ, ਉਹਨਾਂ ਦੇ ਇੰਟਰਵਿਊ ਆ ਰਹੀਆਂ ਨੇ, ਹਨਾ, ਤੇ ਉਹ ਬਹੁਤ ਜ਼ਿਆਦਾ ਦੁੱਖ 'ਚ ਨੇ, ਹਨਾ, ਤੇ ਉਹ ਆਪਣੀਆਂ ਰੋ ਰੋ ਕੇ ਵੀਡੀਓ ਪਾਉਂਦੇ ਪਏ ਨੇ, ਹਨਾ, ਕਿ ਸਾਨੂੰ ਸਪੋਰਟ ਕਰੋ, ਸਾਨੂੰ ਸਪੋਰਟ। ਸਗੋਂ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਾਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ, ਕਿਉਂਕਿ ਆਪਾਂ ਬੋਲ ਕੇ ਆਪਾਂ ਜਿਹੜਾ ਦੁੱਖ ਪ੍ਰਗਟਾ ਸਕਦੇ ਹਾਂ, ਹਨਾ, ਉਹਨਾਂ ਦਾ ਦੁੱਖ ਸਗੋਂ ਘੱਟ ਹੋਊਗਾ, ਹਨਾ। ਤੇ ਕਿਉਂਕਿ ਲਾ ਲਓ ਕੁਛ ਟਾਈਮ ਹੀ ਇਹ ਸਾਰੀ ਦੁਨੀਆ ਦਾ ਕੁਛ ਟਾਈਮ ਦਾ ਹੀ ਖੇਲ ਹੁੰਦਾ। ਕੋਈ ਵੀ ਲਾ ਲਓ ਮੁੱਦਾ ਉੱਠਦਾ ਨਾ ਇੰਡੀਆ ਦੇ ਵਿੱਚ, ਕੋਈ ਵੀ ਕੁਛ ਵੀ ਉੱਠਦਾ, ਇਹ ਥੋੜ੍ਹੇ ਜਿਹੇ ਦਿਨਾਂ ਵਾਸਤੇ ਹੀ ਉੱਠਦਾ ਹੈਗਾ। ਬਾਅਦ ਵਿੱਚ ਕੌਣ ਕਿਸੇ ਨੂੰ ਪੁੱਛਦਾ ਹੈਗਾ, ਤੇ ਬਾਅਦ ਵਿੱਚ ਕਿਸੇ ਨੇ ਪੁੱਛਣਾ ਵੀ ਨਹੀਂ ਹੈਗਾ ਕਿਸੇ ਨੂੰ ਵੀ। ਤੇ ਉਹ ਗੱਲਾਂ ਬਸ ਉਸ ਬੰਦੇ ਨੂੰ ਪਤਾ ਹੁੰਦੀਆਂ, ਉਸ ਦੇ ਦਿਮਾਗ 'ਤੇ ਰਹਿੰਦੀਆਂ ਨੇ, ਉਸ ਨੂੰ ਯਾਦ ਹੁੰਦੀਆਂ ਨੇ। ਜਾਂ ਜਿਹੜੇ ਅੱਗੇ ਵੱਧ ਜਾਂਦੇ ਨੇ, ਹਨਾ, ਉਹ ਵੀ ਉਹ ਦੁੱਖ 'ਚੋਂ ਹਟ ਕੇ, ਹਨਾ, ਤੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਕਿ ਕਿਉਂ ਨਾ ਅਸੀਂ ਅੱਗੇ ਵੱਧ ਜਾਈਏ, ਹਨਾ। ਤੇ ਹੁਣ ਲਾ ਲਓ ਕਿ ਜਿਹੜੇ ਬਿਲਕੁਲ ਗਰੀਬ ਨੇ, ਹਨਾ, ਤੇ ਉਹ ਕਿਸ ਤਰ੍ਹਾਂ ਅੱਗੇ ਉੱਠਣਗੇ, ਹਨਾ। ਤੇ ਉੱਠ ਤੇ ਉਹਨਾਂ ਨੇ ਵੀ ਜਾਣਾ, ਕਿਉਂਕਿ ਵਾਹਿਗੁਰੂ ਨੇ ਜੇ ਉਹਨਾਂ ਨੂੰ ਵੀ ਇੱਥੇ ਇੰਡੀਆ ਭੇਜ ਦਿੱਤਾ ਆ ਕੋਈ ਨਾ ਕੋਈ ਕਾਰਨ ਹੋਊਗਾ, ਹੈ ਨਾ, ਤੇ ਉਹ ਇੰਡੀਆ ਆਏ ਨੇ, ਹੈ ਨਾ, ਉਹਨਾਂ ਨੂੰ ਡਿਪੋਰਟ ਕਰਕੇ ਭੇਜਿਆ ਗਿਆ ਆ। ਤੇ ਡਿਪੋਰਟ ਕਰਨ ਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਉਹ ਇੰਡੀਆ 'ਚ ਕੋਈ ਕੰਮ ਕਾਰ ਨਹੀਂ ਕਰ ਸਕਦੇ ਜਾਂ ਕੁਛ ਕਰ ਨਹੀਂ ਸਕਦੇ, ਸਾਰਾ ਕੁਛ ਕਰ ਸਕਦੇ ਨੇ ਆਪਣਾ, ਹੈ ਨਾ। ਇੱਕ ਹੌਸਲੇ ਦੀ ਗੱਲ ਹੁੰਦੀ ਹੈ ਕਿ ਆਪਾਂ ਹੌਸਲਾ ਹੀ ਕਿਸੇ ਨੂੰ ਬੋਲ ਕੇ ਆਪਾਂ ਹੌਸਲਾ ਦੇ ਦਈਏ ਨਾ, ਤੇ ਇਹਦੇ ਨਾਲ ਉਸ ਬੰਦੇ ਨੂੰ ਕਿੰਨੀ ਖੁਸ਼ੀ, ਹੈ ਨਾ, ਇੱਕ ਇਨਸਾਨ ਨੂੰ ਕਿੰਨੀ ਖੁਸ਼ੀ ਮਿਲਦੀ ਆ। ਹੁਣ ਆਪਾਂ ਲਾ ਲਓ ਕਿ ਆਪਣੇ ਲਾਗੇ ਕੋਈ ਲਾ ਲਓ ਵੀ ਕੁਛ ਵੀ ਹੋ ਜਾਂਦਾ, ਹੈ ਨਾ, ਕੋਈ ਦੁੱਖ ਦੀ ਘਟਨਾਵਾਂ ਹੋ ਜਾਂਦੀ ਤਾਂ ਆਪਾਂ ਅਗਲੇ ਦੇ ਘਰ ਜਾ ਕੇ, ਹੈ ਨਾ, ਆਪਾਂ ਉਸ ਨੂੰ ਸਹਾਰਾ ਦਿੰਦੇ ਹਾਂ, ਨਾ ਭਈ ਕੋਈ ਗੱਲ ਨਹੀਂ, ਹੈ ਨਾ, ਚਲੋ ਜੋ ਵਾਹਿਗੁਰੂ ਦਾ ਭਾਣਾ ਉਹ ਹੋ ਗਿਆ, ਹੈ ਨਾ। ਤੇ ਆਪਾਂ ਹੱਸਦੇ ਤੇ ਨਹੀਂ ਹੈਗੇ ਜਾ ਕੇ, ਹੈ ਨਾ, ਕਿ ਹਾਂ ਲੈ ਭਾਈ ਉਹਨਾਂ ਦੇ ਤਾਂ ਆਹ ਕੰਮ ਹੋ ਗਿਆ। ਆਪਾਂ ਨੂੰ ਹੱਸਣਾ ਚਾਹੀਦਾ, ਹੈ ਨਾ, ਤੇ ਹੱਸਦੇ ਤੇ ਨਹੀਂ ਹੈਗੇ ਆਪਾਂ, ਹੈ ਨਾ। ਫਿਰ ਆਪਾਂ ਯਾਰ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ, ਫਿਰ ਆਪਾਂ ਉਹਨਾਂ ਦੇ ਥੱਲੇ ਕਮੈਂਟ ਵੀ ਇਹੀ ਨੈਗੇਟਿਵ ਕਮੈਂਟ ਕਰਦੇ, ਲੈ ਤੁਹਾਨੂੰ ਕਿਹਨੇ ਕਿਹਾ ਸੀ ਪਹਿਲਾਂ 40 ਲੱਖ ਲਾ ਕੇ ਜਾਓ, ਤੁਹਾਨੂੰ ਕਿਹਨੇ ਕਿਹਾ ਸੀ ਤੁਸੀਂ 20 ਲੱਖ ਲਾ ਕੇ ਜਾਓ, ਹੈ ਨਾ। ਤੇ ਯਾਰ ਜੇ ਆਪਣਾ ਕਮਾਉਣ, ਆਪਾਂ ਕਹਿੰਦੇ ਕਿ ਆਪਾਂ ਕਮਾਈਏ, ਹੈ ਨਾ, ਹਰ ਇੱਕ ਦੀ ਇੱਛਾ ਹੁੰਦੀ ਹੈ ਕਿ ਯਾਰ ਹਰ ਇੱਕ ਨੂੰ ਕਮਾਉਣਾ, ਹੈ ਨਾ। ਤੇ ਕਿਉਂਕਿ ਪੈਸੇ ਦੀ ਅੱਜ ਕੱਲ੍ਹ ਦੁਨੀਆ ਹੈਗੀ ਆ, ਗਰੀਬ ਨੂੰ ਵੈਸੇ ਵੀ ਕੋਈ ਪੁੱਛਦਾ ਨਹੀਂ ਹੈਗਾ। ਤੇ ਭਾਵੇਂ ਉਹ ਲਾ ਲਓ ਕਿਸਾਨ ਆ, ਭਾਵੇਂ ਉਹ ਦਿਹਾੜੀਦਾਰ ਆ, ਹੈ ਨਾ, ਦਿਹਾੜੀਦਾਰ ਵੀ ਜਿਹੜਾ ਹੁੰਦਾ ਉਹਦੇ ਵੀ ਮਨ 'ਚ ਇੱਛਾ ਵਾ ਵੀ ਯਾਰ ਜ਼ਿਆਦਾ ਪੈਸਾ ਮੇਰੇ ਕੋਲ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਆ ਸਕੇ, ਹੈ ਨਾ। ਤੇ ਲਾ ਲਓ ਜੇ ਕੋਈ ਅਮੀਰ ਆ, ਹੈ ਨਾ, ਉਸਨੂੰ ਵੀ ਹੁੰਦਾ ਹੈ ਕਿ ਯਾਰ ਮੈਂ ਹੋਰ ਪੈਸਾ ਕਮਾਵਾਂ, ਹੈ ਨਾ। ਤੇ ਹੁਣ ਲਾ ਲਓ ਜਿਨ੍ਹਾਂ ਦੇ 10-10 ਕਿੱਲੇ ਇੱਥੇ ਜ਼ਮੀਨ ਆ, 20-20 ਕਿੱਲੇ ਇੱਥੇ ਜ਼ਮੀਨ ਆ, ਉਹ ਵੀ ਤਾਂ ਬਾਹਰ ਜਾਂਦੇ ਨੇ, ਹੈ ਨਾ। ਜੇ ਆਪਣੇ ਗਰੀਬ ਨੇ ਆਪਣੇ ਬਾਰੇ ਸੋਚ ਲਿਆ ਤਾਂ ਫਿਰ ਕਿਹੜੀ ਵੱਡੀ ਗੱਲ ਹੋ ਗਈ, ਹੈ ਨਾ। ਤੇ ਕਿ ਕਾਫੀ ਕਮੈਂਟ ਪੜ੍ਹੀਦੇ ਹੈਗੇ ਨੇ, ਭੈਣ ਭਰਾ ਕਾਫੀ ਕਮੈਂਟ ਕਰਦੇ ਨੇ ਕਿ ਲੈ ਯਾਰ ਤੁਹਾਨੂੰ ਕਿਹਨੇ ਕਿਹਾ ਸੀ ਤੁਸੀਂ ਇੰਨੇ ਲੱਖ ਲਾ ਕੇ ਜਾਓ, ਇੱਥੇ ਕੋਈ ਕੰਮ ਖੋਲ੍ਹ ਲੈਂਦੇ, ਹੈ ਨਾ। ਲਾ ਲਓ ਹੁਣ ਕਈ ਆਪਾਂ ਜੇ ਕਿਸੇ ਨੂੰ ਮਨਾ ਕਰ ਦਿੰਦੇ ਹਾਂ, ਹੈ ਨਾ, ਤੇ ਆਪਾਂ ਜੇ ਕਿਸੇ ਨੂੰ ਕੋਈ ਗੱਲ ਕਹਿੰਦੇ ਨਾ, ਅਗਲਾ ਸੋਚਦਾ ਯਾਰ ਇਹਨਾਂ ਦੇ ਆਪਣੇ ਤਾਂ ਬਾਹਰ ਚਲੇ ਗਏ, ਹੈ ਨਾ, ਤੇ ਇਹ ਸਾਨੂੰ ਇਸ ਤਰ੍ਹਾਂ ਕਹਿੰਦੇ ਪਏ ਨੇ, ਹੈ ਨਾ। ਤੇ ਆਪਾਂ ਨੂੰ ਚਲੋ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਹੈਗੀਆਂ, ਹੈ ਨਾ। ਜੇ ਲਾ ਲਓ ਕੋਈ ਦੁੱਖ ਦੇ ਵਿੱਚ ਹੈਗਾ ਨਾ, ਉਸ ਨੂੰ ਸਗੋਂ ਹੌਸਲਾ ਦਿਆ ਕਰੋ, ਨਾ ਕਿ ਉਸ ਨੂੰ ਤੁਸੀਂ ਵੀ ਹੋਰ ਭੜਕਾਇਆ ਕਰੋ ਕਿ ਹਾਂ ਵੀ ਤੁਸੀਂ ਯਾਰ ਇੰਨੇ ਲੱਖ ਲਾ ਕੇ ਗਏ ਸੀ, ਤੁਹਾਨੂੰ ਕਿਹਨੇ ਕਿਹਾ ਸੀਗਾ। ਯਾਰ ਇਹ ਰੱਬ ਦੀ ਰਜ਼ਾ, ਹੈ ਨਾ, ਤੇ ਰੱਬ ਦੀ ਰਜ਼ਾ ਹੀ ਇੱਕ ਕਹਿ ਸਕਦੇ ਹਾਂ, ਹੈ ਨਾ। ਹੁਣ ਕਿਹਦਾ ਦਿਲ ਕਰਦਾ ਸੀਗਾ ਕਿ ਮੈਂ ਉੱਥੇ ਜਾ ਕੇ ਉੱਥੋਂ ਦੀਆਂ ਰੋਟੀਆਂ ਖਾਵਾਂ, ਕਿਹਦਾ ਦਿਲ ਕਰਦਾ ਸੀਗਾ ਕਿ ਮੈਂ ਵੀ ਜੰਗਲਾਂ ਦੇ ਵਿੱਚ ਧੱਕੇ ਖਾਵਾਂ, ਹੈ ਨਾ। ਤੇ ਦੋ ਨੰਬਰ ਦੇ ਵਿੱਚ ਜਾਣਾ ਤਾਂ ਵੈਸੇ ਵੀ ਚਲੋ ਗਲਤ ਆ ਹੈਗਾ, ਹੈ ਨਾ, ਆਪਾਂ ਨੂੰ ਨਹੀਂ ਸੀ, ਉਹਨਾਂ ਨੂੰ ਨਹੀਂ ਸੀ ਜਾਣਾ ਚਾਹੀਦਾ, ਹੈ ਨਾ। ਤੇ ਚਲੋ ਇਹ ਕੋਈ ਗੱਲ ਨਹੀਂ, ਤੇ ਬਟ ਹਰ ਇੱਕ ਭੈਣ ਭਰਾਵਾਂ ਨੂੰ ਹਰ ਇੱਕ ਦੀ ਮਦਦ ਕਰਨੀ ਚਾਹੀਦੀ। ਚਲੋ ਆਪਾਂ ਪੈਸੇ ਪ੍ਰਤੀ ਨਹੀਂ ਕਿਸੇ ਦੀ ਮਦਦ ਕਰ ਸਕਦੇ ਹੈਗੇ, ਇੱਕ ਆਪਾਂ ਬੋਲਾਂ ਰਾਹੀਂ ਤਾਂ ਕਿਸੇ ਦੀ ਮਦਦ ਜ਼ਰੂਰ ਕਰ ਸਕਦੇ ਹੈਗੇ ਹਾਂ। ਪਲੀਜ਼ ਚੰਗਾ ਬੋਲੋ ਸਾਰੇ ਜਾਣੇ, ਕਿਉਂਕਿ ਉਹਨਾਂ ਨੂੰ ਵੱਧ ਤੋਂ ਵੱਧ ਹੌਸਲਿਆਂ ਦੀ ਜ਼ਰੂਰਤ ਹੈਗੀ ਆ। ਸਭ ਨੂੰ ਹੌਸਲਾ ਦਿਓ। ਜੇ ਤੁਹਾਡੇ ਲਾਗੇ ਕੋਈ ਆਂਢੀ ਗੁਆਂਢੀ, ਹੈ ਨਾ, ਜਾਂ ਤੁਹਾਡੇ ਰਿਸ਼ਤੇਦਾਰਾਂ 'ਚ ਵੀ ਕੋਈ ਆਉਂਦਾ ਹੈ, ਤੇ ਪਲੀਜ਼ ਸਭ ਨੂੰ ਹੌਸਲਾ ਦਿਆ ਕਰੋ, ਨਾ ਕਿ ਕਿਸੇ ਨੂੰ ਟੁੱਟਣ ਨਾ ਦਿਓ ਕਿ ਉਸਦਾ ਇੱਕ ਹੌਸਲਾ ਟੁੱਟ ਜਾਵੇ। ਸਗੋਂ ਉਸਨੂੰ ਕਹੋ ਕਿ ਤੂੰ ਭਾਈ ਕਰਨ ਜੋਗਾ ਹੈਗਾ, ਤੂੰ ਕਰ ਲੈਣਾ ਹੈ, ਹੈ ਨਾ। ਤੇ ਤੂੰ ਲਾ ਲਓ ਆਪਾਂ ਰੋਟੀ ਥੋੜ੍ਹੀ, ਉਸਨੂੰ ਇਹ ਸਹਾਰਾ ਦਿਓ ਕਿ ਚੱਲ ਤੁਸੀਂ ਰੋਟੀ ਥੋੜ੍ਹੀ ਖਾ ਲਓਗੇ, ਹੈ ਨਾ। ਇੱਕ ਰੋਟੀ ਦੀ ਖਾਤਰ ਹੀ ਹਰ ਕੋਈ ਭੱਜਾ ਫਿਰਦਾ ਹੈ, ਹੈ ਨਾ। ਜਦ ਦੋ ਟਾਈਮ ਦੀ ਆਪਾਂ ਰੋਟੀ ਖਾਣੀ ਹੁੰਦੀ ਹੈ ਤੇ ਉਸ ਲਈ ਹੀ ਹਰ ਕੋਈ ਭੱਜਾ ਫਿਰਦਾ ਹੈ। ਜਾਂ ਲਾ ਲਓ ਕਿ ਹੁਣ ਜੋ ਜੋ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਹਰ ਕੋਈ ਇੱਕ ਦੂਜੇ ਤੋਂ ਅਗਾਂਹ ਲੰਘਣਾ ਚਾਹੁੰਦਾ, ਕੰਪੀਟੀਸ਼ਨ ਚੱਲਦਾ ਪਿਆ ਅੱਜ ਕੱਲ੍ਹ ਦੁਨੀਆ 'ਤੇ। ਇਹ ਨਹੀਂ ਕਿ ਕੋਈ ਕਹਿੰਦਾ ਵਾ ਕਿ ਹਾਂ ਵੀ ਮੈਂ ਵੀ ਯਾਰ ਮੈਂ ਰੋਟੀ ਦਾ ਵੀ ਭੁੱਖਾ ਹੀ ਹਾਂ। ਕਈ ਵੀ ਮੀਨਿੰਗ ਇਹ ਵੀ ਹੋ ਜਾਂਦਾ ਵਾ ਵੀ ਹਰ ਕੋਈ ਰੋਟੀ ਤੋਂ ਭੁੱਖਾ ਤੇ ਨਹੀਂ ਸੌਂਦਾ ਹੈਗਾ, ਸਾਰੇ ਰੋਟੀ ਖਾ ਕੇ ਹੀ ਸੌਂਦੇ ਨੇ। ਤੇ ਪਰ ਅੱਜ ਕੱਲ੍ਹ ਦੁਨੀਆ 'ਚ ਦੌੜ ਜਿਹੜੀ ਹੈਗੀ ਹੈ ਜ਼ਿਆਦਾ ਪੈਸੇ ਦੀ ਲੱਗੀ ਹੋਈ ਆ, ਤੇ ਇਸ ਕਰਕੇ ਹਰ ਕਿਸੇ ਨੂੰ ਹੁੰਦਾ ਹੈ ਕਿ ਯਾਰ ਮੈਂ ਪੈਸਾ ਕਮਾਵਾਂ, ਕਿਉਂ ਨਾ ਉਹਦੇ ਵਰਗੀ। ਜੇ ਲਾ ਲਓ ਕੋਈ ਗੁਆਂਢੀ ਕੋਠੀ ਪਾ ਲੈਂਦਾ ਨਾ, ਉਹਨੂੰ ਹੁੰਦਾ ਕਿ ਯਾਰ ਮੈਂ ਇਹੋ ਜਿਹੀ ਕੋਠੀ ਪਾਉਣੀ। ਜੇ ਲਾ ਲਓ ਹੈ ਨਾ ਕੋਈ ਗੱਡੀ ਲੈਂਦਾ ਨਾ, ਉਸਨੂੰ ਹੁੰਦਾ ਮੈਂ ਇਹੋ ਜਿਹੀ ਗੱਡੀ ਲੈਣੀ ਆ। ਤੇ ਹੈ ਨਾ, ਤੇ ਯਾਰ ਜੇ ਆਪਾਂ ਇਹੀ ਸੋਚ ਕੇ ਚੱਲੀਏ ਕਿ ਯਾਰ ਉਹਨਾਂ ਤੋਂ ਆਪਾਂ ਕੀ ਲੈਣਾ, ਹੈ ਨਾ, ਜਾਂ ਆਪਾਂ ਨੂੰ ਕਿਹੜਾ ਕੁਛ ਦੇਣ ਆਉਂਦੇ ਨੇ, ਆਪਾਂ ਕਿਸ ਤਰ੍ਹਾਂ ਕਮਾਉਣਾ, ਕਿਸ ਤਰ੍ਹਾਂ ਖਾਣਾ, ਆਪਣਾ ਕਿਸ ਤਰ੍ਹਾਂ ਘਰ ਦਾ ਖਰਚਾ ਚੱਲਦਾ ਪਿਆ, ਆਪਾਂ ਨੂੰ ਇਸ 'ਤੇ ਡਿਪੈਂਡ ਹੋਣਾ ਚਾਹੀਦਾ, ਨਾ ਕਿ ਕਿਸੇ ਵੱਲ ਵੇਖ ਕੇ ਤੇ ਆਪਾਂ ਨੂੰ ਜਿਹੜੇ ਹੈਗੇ ਨੇ ਵੱਧ ਕਿ ਆਪਾਂ ਕਰੀਏ ਕਿ ਆਪਾਂ ਵੀ ਕਿਸੇ ਵੱਲ ਵੇਖ ਕੇ। ਕਹਿੰਦੇ ਸੁਪਨੇ ਜਿਹੜੇ ਹੈਗੇ ਨਾ ਉਹ ਮਰਦੇ ਹੀ ਹੈਗੇ ਨੇ, ਜਾਗਦੇ ਤਾਂ ਨਹੀਂ ਹੈਗੇ। ਆਪਾਂ ਸੁਪਨਾ ਜਗਾਉਂਦੇ ਤਾਂ ਹੈਗੇ ਆ ਕਿ ਸ਼ਾਇਦ ਉਹਦੀ ਕੋਠੀ ਵੱਲ ਵੇਖ ਕੇ ਤੇ ਆਪਣੀ ਵੀ ਕੋਠੀ ਪੈ ਜੂਗੀ, ਪਰ ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ ਕਿ ਸੁਪਨਾ ਇਹ ਸੁਪਨਾ ਆ, ਪਰ ਇਹ ਸੁਪਨਾ ਜਿਹੜਾ ਹੁੰਦਾ ਨਾ, ਇਹ ਸੁਪਨਾ ਚੂਰ ਹੀ ਹੁੰਦਾ ਆ, ਕਿਉਂਕਿ ਕਦੇ ਵੀ ਜਿਹੜੀ ਸੁਪਨਿਆਂ ਦੀ ਦੁਨੀਆ ਨਾ, ਉਹ ਸੁਪਨਿਆਂ ਦੀ ਦੁਨੀਆ ਹੀ ਹੁੰਦੀ ਹੈ, ਤੇ ਉਹ ਸੁਪਨੇ ਜਿਹੜੇ ਹੁੰਦੇ ਆ ਉਹ ਕਦੇ ਪੂਰੇ ਨਹੀਂ ਹੁੰਦੇ ਹੈਗੇ। ਤੇ ਵੀ ਮੀਨਿੰਗ ਕਿ ਜਦੋਂ ਹੁਣ ਆਪਣੇ ਲਈ ਆਸਾਨ ਨਹੀਂ ਹੈਗਾ, ਤੇ ਆਪਾਂ ਲਾ ਲਓ ਕਈ ਹੁੰਦਾ ਹੈ ਕਿ ਇੱਕ ਵਾਹਿਗੁਰੂ ਦਾ ਸਹਾਰਾ, ਹੈ ਨਾ, ਜਦੋਂ ਆਪਾਂ ਨੂੰ ਵਾਹਿਗੁਰੂ ਦਾ ਆਪਾਂ ਸਹਾਰਾ ਤੱਕ ਲੈਂਦੇ ਹਾਂ ਨਾ, ਤੇ ਆਪਾਂ ਜੋ ਕੁਛ ਉਹ ਗੁਆਂਢੀ ਕੋਲੇ ਵੀ ਨਹੀਂ ਹੁੰਦਾ, ਉਹ ਸ਼ਾਇਦ ਆਪਣੇ ਕੋਲੇ ਵੀ ਹੋ ਜਾਂਦਾ ਹੈ, ਹੈ ਨਾ। ਕਈ ਵਾਰ ਉਹ ਗੁਆਂਢੀ ਵੀ ਭੁੱਖਾ ਹੀ ਸੌਂਦਾ ਹੈ ਤੇ ਆਪਾਂ ਰੱਜ ਕੇ ਸੌਂਦੇ ਹੈਗੇ ਹਾਂ। ਸੋ ਪਲੀਜ਼ ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵੀ ਡਿਪੋਰਟ ਹੋ ਕੇ ਆਏ ਨੇ, ਮੈਂ ਉਹਨਾਂ ਲਈ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਸਭ ਤੋਂ ਵੱਧ ਤੁਸੀਂ ਬੰਦੇ ਦਾ ਸਹਾਰਾ ਛੱਡ ਕੇ ਤੁਸੀਂ ਵਾਹਿਗੁਰੂ ਦਾ ਸਹਾਰਾ ਲਓ। ਗੁਰੂ ਘਰੇ ਜਾਇਆ ਕਰੋ, ਮੱਥਾ ਟੇਕਿਆ ਕਰੋ, ਪਾਠ ਕਰਿਆ ਕਰੋ ਸਾਰੇ ਜਣੇ, ਤੇ ਵੇਖਿਓ ਕਿ ਤੁਹਾਨੂੰ ਵਾਹਿਗੁਰੂ ਦਿਨਾਂ ਦੇ ਵਿੱਚ ਹੀ ਤੁਹਾਡੀ ਹਰ ਇੱਕ ਮੁਸ਼ਕਲ ਦਾ ਹੱਲ ਜਿਹੜਾ ਹੈਗਾ ਉਹ ਵਾਹਿਗੁਰੂ ਕਰਨਗੇ। ਚਲੋ ਇੰਨਿਆਂ ਪੈਸਿਆਂ ਦਾ ਪ੍ਰਬੰਧ ਤਾਂ ਵਾਹਿਗੁਰੂ ਨਹੀਂ ਕਰ ਸਕਦੇ, ਹੈ ਨਾ, ਕਿ ਇੰਨਾ ਪੈਸਾ ਕਿੱਥੋਂ ਆਉਣਾ, ਕਿਵੇਂ ਆਉਣਾ, ਇਹ ਤਾਂ ਵਾਹਿਗੁਰੂ ਜੀ ਜਾਣਦੇ ਹੈਗੇ ਨੇ, ਹੈ ਨਾ, ਜਾਂ ਤੁਸੀਂ ਜਾਣਦੇ ਹੈਗੇ ਜੇ। ਬਟ ਇੰਨਾ ਵਾ ਕਿ ਆਪਣੇ ਆਪ ਨੂੰ ਇੱਕ ਹੌਸਲਾ ਲੈ ਕੇ ਚੱਲੋ ਤਾਂ ਦੁਨੀਆ ਵਿੱਚ ਆਪਾਂ ਕੁਛ ਵੀ ਕਰ ਸਕਦੇ ਹੈਗੇ ਹਾਂ। ਕਿ ਇੱਕ ਆਪਾਂ ਨੂੰ ਹੌਸਲੇ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ। ਇੱਕ ਹੌਸਲਾ ਆਪਣੇ ਵਿੱਚ ਭਰੋ ਤੇ ਇਹ ਜਿਹੜਾ ਦੁਨੀਆ ਦਾ ਕਿ ਜੋ ਵੀ ਆਪਣੀ ਦੁਨੀਆ ਵਿੱਚ ਚੱਲਦਾ ਪਿਆ, ਤੇ ਆਪਾਂ ਵੀ ਕੁਛ ਕਰ ਸਕਦੇ ਹੈਗੇ ਹਾਂ। ਜੇ ਲਾ ਲਓ ਹੈ ਨਾ, ਆਪਾਂ ਕਿਸੇ ਵੱਲ ਵੇਖ ਕੇ ਆਪਣੇ ਸੁਪਨੇ ਜਿਹੜੇ ਹੈਗੇ ਆ ਨਾ ਪੂਰੇ ਕਰਨ ਲੱਗੇ ਨਾ, ਕਦੇ ਨਹੀਂ ਹੋ ਸਕਦੇ। ਸੋ ਤੁਸੀਂ ਆਪਣੇ ਖੁਦ ਸੁਪਨੇ ਦੇਖੋ, ਉਹਨਾਂ ਸੁਪਨਿਆਂ ਨੂੰ ਪੂਰਾ ਕਰੋ ਆਪਣੇ ਮਨ ਵਿੱਚ ਰੱਖ ਕੇ ਕਿ ਹਾਂ ਯਾਰ ਮੈਂ ਆਹ ਸੁਪਨਾ ਪੂਰਾ ਕਰਨਾ। ਜ਼ਰੂਰੀ ਨਹੀਂ ਕਿ ਆਪਾਂ ਬਾਹਰ ਜਾ ਕੇ ਹੀ ਇਹ ਸਾਰੇ ਕੰਮ ਕਰ ਸਕਦੇ ਹਾਂ, ਕਿ ਆਪਾਂ ਇੰਡੀਆ ਰਹਿ ਕੇ ਵੀ ਛੋਟੀਆਂ ਕੰਟਰੀਆਂ 'ਚ ਜਾ ਕੇ ਵੀ ਆਪਾਂ ਕਰ ਸਕਦੇ ਹੈਗੇ ਹਾਂ।
ਜੇ ਤੁਸੀਂ ਚਾਹੁੰਦੇ ਹੋ ਵਾਹਿਗੁਰੂ ਜੀ ਨਾਲ ਜੁੜਨਾ ਤੇ ਪਲੀਜ਼ ਸਾਰੇ ਜਾਣੇ ਜ਼ਰੂਰ ਜੁੜੋ ਵਾਹਿਗੁਰੂ ਜੀ ਘਰੇ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਤੇ ਵਾਹਿਗੁਰੂ ਜੀ ਘਰੇ ਜ਼ਰੂਰ ਮੱਥਾ ਟੇਕਣ ਜਾਇਆ ਕਰੋ। ਤਾਂ ਇੱਕ ਨਾ ਇੱਕ ਦਿਨ ਵਾਹਿਗੁਰੂ ਜੀ ਤੁਹਾਡੀ ਸਾਰਿਆਂ ਦੀ ਜ਼ਰੂਰ ਆਸ ਜਿਹੜੀ ਹੈਗੀ ਉਹ ਪੂਰੀ ਕਰਨਗੇ। ਤੇ ਵਾਹਿਗੁਰੂ ਦਾ ਨਾਮ ਵੱਧ ਤੋਂ ਵੱਧ ਲਿਆ ਕਰੋ, ਪਾਠ ਕਰਿਆ ਕਰੋ। ਆਪਣੀ ਫੈਮਿਲੀ ਨੂੰ ਵੀ ਇਹੀ ਹੌਸਲਾ ਦਿਓ ਕਿ ਕੋਈ ਗੱਲ ਨਹੀਂ, ਜੇ ਅਸੀਂ ਡਿਪੋਰਟ ਹੋ ਕੇ ਆ ਗਏ ਹਾਂ ਤੇ ਤੁਸੀਂ ਜੇ ਸਾਡੇ ਨਾਲ, ਜੇ ਅਸੀਂ ਆਪਣੀ ਫੈਮਿਲੀ ਵਿੱਚ ਸਹੀ ਸਲਾਮਤ ਆ ਗਏ ਹਾਂ, ਇਸ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ, ਹਨਾ? ਤੁਸੀਂ ਸਹੀ ਸਲਾਮਤ ਤਾਂ ਪਹੁੰਚ ਗਏ ਆਪਣੇ ਆਪਣੇ, ਹਨਾ, ਘਰਾਂ ਨੂੰ, ਤੁਹਾਡੇ ਲਈ ਇੰਨਾ ਹੀ ਬਹੁਤ ਆ। ਕਿਉਂਕਿ ਅੱਜ ਕੱਲ੍ਹ ਕਈ, ਹਨਾ, ਹੁਣ ਦੇਖੀ ਜਾਏ ਤਾਂ ਕੈਨੇਡਾ ਦੇ ਵਿੱਚ ਵੀ ਕਈ ਜਿਹੜੇ ਸਟੂਡੈਂਟ ਨੇ, ਹਨਾ, ਤੇ ਆਪਣੇ ਮਾਂ ਪਿਓ ਤੋਂ ਵਿਛੜ ਗਏ ਨੇ, ਹਨਾ। ਉੱਥੇ ਹੀ ਲਾ ਲਓ, ਹਨਾ, ਆਹ ਥੋੜ੍ਹੇ ਜਿਹੇ ਕੱਲ੍ਹ ਪਰਸੋਂ ਦੀ ਖਬਰ ਆ, ਹਨਾ, ਤੇ ਲਾ ਲਓ ਇੱਕ ਕੁੜੀ ਦੀ ਡੈਥ ਹੋ ਗਈ ਆ, ਹਨਾ, ਇੱਕ ਮੁੰਡੇ ਦੀ ਡੈਥ ਹੋ ਗਈ ਆ, ਹਨਾ। ਤੇ ਉਹ ਵੀ ਤਾਂ ਯਾਰ, ਹਨਾ, ਉਹ ਆਪਣਾ ਘਰ ਛੱਡ ਕੇ ਚਲੇ ਗਏ, ਹਨਾ, ਤੇ ਉਹ ਮਾਪੇ ਪਛਤਾ ਰਹੇ ਨੇ ਕਿ ਕਾਸ਼ ਵੀ ਅਸੀਂ ਆਪਣੇ ਬੱਚੇ ਨੂੰ ਇੱਥੇ ਹੀ ਰਹਿਣ ਦਿੰਦੇ, ਹਨਾ। ਤੇ ਤੁਸੀਂ ਸੋਚੋ ਕਿ ਤੁਸੀਂ ਸਭ ਤੋਂ ਵਧੀਆ ਆ ਕਿ ਜਿਹੜੇ ਆਪਣੇ ਘਰੇ ਸਹੀ ਸਲਾਮਤ ਆ ਗਏ ਆ, ਹਨਾ। ਤੁਹਾਨੂੰ ਤੁਹਾਡੇ ਘਰਦਿਆਂ ਦਾ ਸਾਥ, ਤੁਹਾਡੇ ਬੱਚਿਆਂ ਦਾ ਸਾਥ, ਹਨਾ। ਤਾਂ ਇੱਕ ਵੀਰ ਮੈਂ ਦੇਖਿਆ ਕਿ ਉਹ ਕਾਫੀ ਜ਼ਿਆਦਾ ਰੋਂਦਾ ਪਿਆ ਸੀਗਾ, ਹਨਾ। ਤੇ ਦੋ ਵੀਰ ਆਏ ਸੀਗੇ ਇੱਧਰੋਂ, ਹੈਗੇ ਸੀਗੇ ਸੰਗਰੂਰ ਜ਼ਿਲ੍ਹੇ ਤੋਂ ਸ਼ਾਇਦ, ਪਤਾ ਨਹੀਂ ਕਿਹੜੇ ਜ਼ਿਲ੍ਹੇ ਤੋਂ ਸੀਗੇ। ਤੇ ਕਿਉਂਕਿ ਮੈਂ ਕਾਫੀ ਨੀਝ ਲਾ ਕੇ ਵੀਡੀਓ ਜਿਹੜੀ ਹੈਗੀ ਨਹੀਂ ਦੇਖੀ ਹੈਗੀ, ਤੇ ਕਿਉਂਕਿ ਮੈਂ ਹੋਰ ਕੰਮ ਕਾਰ ਕਰਦੀ ਪਈ ਸੀਗੀ ਨਾਲ, ਤਾਂ ਕਰਕੇ। ਤਾਂ ਹੋਰ ਆਪਾਂ ਨੂੰ ਹੁੰਦਾ ਹੈ ਕਿ ਯਾਰ ਜੇ, ਹਨਾ, ਤੁਸੀਂ ਰੋ ਕੇ, ਕਿਉਂਕਿ ਰੋਇਆਂ ਦਾ ਤੁਹਾਡਾ ਮਜ਼ਾਕ ਉਡਾਇਆ ਜਾਊਗਾ। ਤੁਸੀਂ ਰੋਇਆ ਨਾ ਕਰੋ ਕਿਸੇ ਦੇ ਅੱਗੇ, ਉਸ ਰੱਬ ਤੋਂ ਸਿਵਾਏ ਕਦੇ ਵੀ ਕਿਸੇ ਦੇ ਅੱਗੇ ਰੋਵੋ ਨਾ। ਭਾਵੇਂ ਤੁਸੀਂ ਕਿੰਨੇ ਵੀ ਅਮੀਰ ਆ, ਭਾਵੇਂ ਤੁਸੀਂ ਕਿੰਨੇ ਵੀ ਗਰੀਬ ਆ, ਪਰ ਕਦੇ ਵੀ ਬੰਦੇ ਦੇ ਅੱਗੇ ਨਾ ਰੋਇਆ ਨਾ ਕਰੋ। ਤੁਸੀਂ ਰੋਣਾ ਬਿਲਕੁਲ ਛੱਡ ਦਿਓ, ਕਿਉਂਕਿ ਉਸ ਵਾਹਿਗੁਰੂ ਤੋਂ ਬਿਨਾਂ ਤੁਹਾਨੂੰ ਜਿਹੜੇ ਬੰਦੇ ਹੈਗੇ ਨੇ ਉਹ ਤੁਹਾਡਾ ਮਜ਼ਾਕ ਹੀ ਉਡਾਉਣਗੇ। ਤੁਹਾਡੀ ਮੂੰਹ 'ਤੇ ਤਾਂ ਤੁਹਾਡੇ ਬਹੁਤ ਚੰਗੇ ਨੇ, ਤੁਹਾਡੀ ਪਿੱਠ ਪਿੱਛੇ, ਹਨਾ, ਉਹ ਕੀ ਕਰਦੇ ਨੇ ਇਹ ਤੁਹਾਨੂੰ ਵੀ ਨਹੀਂ ਪਤਾ ਹੈਗਾ। ਤੇ ਪਲੀਜ਼ ਇਸ ਕਰਕੇ ਬੰਦੇ ਦੇ ਸਾਹਮਣੇ ਨਾ ਰੋਇਆ ਕਰੋ। ਜੇ ਆਪਾਂ ਆਪਣੇ ਦਿਲ ਦੀ ਭੜਾਸ ਕੱਢਣੀ ਹੈ ਤਾਂ ਉਹ ਵਾਹਿਗੁਰੂ ਹੈਗਾ ਆ, ਉਸ ਵਾਹਿਗੁਰੂ ਨਾਲ ਗੱਲਾਂ ਕਰਿਆ ਕਰੋ ਪਾਠ ਦੇ ਰਾਹੀਂ। ਇੱਕ ਜਿਹੜੀ ਗੁਰਬਾਣੀ ਆ, ਹਨਾ, ਗੁਰਬਾਣੀ ਦੇ ਵਿੱਚ ਸਾਰੇ ਚੀਜ਼ਾਂ ਦਾ ਹੱਲ ਹੈਗਾ ਆ। ਤੇ ਪਲੀਜ਼ ਗੁਰਬਾਣੀ ਨੂੰ ਆਪਣੇ ਨਾਲ ਜ਼ਰੂਰ ਜੋੜੋ ਸਾਰੇ ਜਣੇ ਵੱਧ ਤੋਂ ਵੱਧ, ਕਿਉਂਕਿ ਗੁਰਬਾਣੀ ਇੱਕ ਇਹੋ ਜਿਹਾ ਤਰੀਕਾ ਕਿ ਜੋ ਦੁਨੀਆ ਤੋਂ ਆਪਾਂ ਨੂੰ ਪਾਰ ਲੰਘਾ ਸਕਦੀ ਹੈਗੀ ਆ, ਹਨਾ। ਤੇ ਆਪਾਂ ਜਿਹੜੀਆਂ ਆਪਣੀਆਂ ਸਾਰੀਆਂ ਮਨੋਕਾਮਨਾ ਹੈਗੀਆਂ ਜਿਹੜੀਆਂ ਸੰਪੂਰਨ ਕਰ ਸਕਦੇ ਹੈਗੇ ਆ। ਸੋ ਆਪਾਂ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਤੇ ਜਿਹੜੇ ਵੀ ਡਿਪੋਰਟ ਹੋ ਕੇ ਮੇਰੇ ਭੈਣ ਭਰਾ ਆਏ ਨੇ, ਪਲੀਜ਼ ਸਾਰੇ ਜਾਣੇ ਆਪਣੇ ਆਪ ਤੇ ਹੌਸਲਾ ਰੱਖੋ। ਵਾਹਿਗੁਰੂ ਜੀ ਤੁਹਾਨੂੰ ਜ਼ਰੂਰ ਇੱਕ ਨਾ ਇੱਕ ਦਿਨ ਤਰੱਕੀਆਂ ਬਖਸ਼ਣਗੇ, ਠੀਕ ਆ। ਤੇ ਚਲੋ ਪੈਸਾ ਤਾਂ ਨਹੀਂ ਆ ਸਕਦਾ, ਪਰ ਤੁਹਾਡੀਆਂ ਜਾਨਾਂ ਵਾਹਿਗੁਰੂ ਜੀ ਨੇ ਬਖਸ਼ ਦਿੱਤੀਆਂ, ਹਨਾ, ਉਹਨਾਂ ਨੇ ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਨੇ, ਹਨਾ। ਤੇ ਵਾਹਿਗੁਰੂ ਜੀ ਨੇ ਤੁਹਾਡਾ ਰੋਟੀ ਪਾਣੀ ਫਿਰ ਤੁਹਾਡੇ ਘਰਾਂ ਦਾ ਹੀ ਲਿਖਿਆ ਹੋਇਆ ਆ। ਤੇ ਪਲੀਜ਼ ਸਾਰੇ ਜਾਣੇ ਆਪਣੇ ਆਪ ਨੂੰ ਹਿੰਮਤ ਦਿਓ ਤੇ ਅੰਮ੍ਰਿਤ ਵੇਲੇ ਉੱਠਿਆ ਕਰੋ ਸਾਰੇ ਜਾਣੇ, ਤੇ ਵਾਹਿਗੁਰੂ ਜੀ ਦਾ ਇਸ਼ਨਾਨ ਕਰਕੇ ਆਪਣਾ ਜਲ ਪਾਣੀ ਜਾ ਕੇ ਤੇ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਸਾਰੇ ਜਾਣੇ ਲਿਆ ਕਰੋ ਤੇ ਵੇਖਿਓ ਵੀ ਤੁਹਾਨੂੰ ਦਿਨਾਂ ਦੇ ਵਿੱਚ ਹੀ ਤੁਹਾਡੀ ਹਰ ਕੋਈ ਜਿਹੜੀ ਮਨੋਕਾਮਨਾ ਵਾ ਉਹ ਜ਼ਰੂਰ ਪੂਰੀ ਹੋਊਗੀ। ਤੇ ਚਲੋ ਜੀ।